ਇਸ ਵੇਲੇ ਦੀ ਵੱਡੀ ਤੇ ਅਹਿਮ ਖਬਰ ਕਾਂਗਰਸ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਚੋਣਾਂ ਤੋਂ ਠੀਕ ਪਹਿਲਾਂ ਕਾਂਗਰਸ ਨੂੰ ਅੱਜ ਵੱਡਾ ਝਟਕਾ ਲੱਗਿਆ ਹੈ। ਕਾਂਗਰਸ ਨੂੰ ਜਲੰਧਰ ਏਰੀਏ ਤੋਂ ਅੱਜ ਦੋਹਰਾ ਝਟਕਾ ਲੱਗਿਆ, ਜਦੋਂ ਕਾਂਗਰਸ ਪਾਰਟੀ ਦੇ ਦੋ ਦਿੱਗਜ ਲੀਡਰ ਪਾਰਟੀ ਤੋਂ ਨਾਰਾਜ਼ ਹੁੰਦੇ ਹੋਏ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨੇ। ਵੱਡੀ ਤੇ ਅਹਿਮ ਖਬਰ, ਕਾਂਗਰਸ ਨੂੰ ਚੋਣਾਂ ਤੋਂ ਐਨ ਪਹਿਲਾਂ ਵੱਡਾ ਝਟਕਾ ਲੱਗਦਾ ਹੋਇਆ, ਜਦੋਂ ਜਲੰਧਰ ਨਾਲ ਸੰਬੰਧਿਤ ਦੋ ਵੱਡੇ ਲੀਡਰ, ਦੋ ਵੱਡੇ ਚਿਹਰੇ, ਜਿਨ੍ਹਾਂ ਦੀ ਕਿ ਪਾਰਟੀ ਦੇ ਵਿੱਚ ਚੰਗੀ ਛਵੀ ਸੀ ਅਤੇ ਵਰਕਰਾਂ ਦੇ ਉੱਪਰ ਚੰਗਾ ਪ੍ਰਭਾਵ ਰੱਖਦੇ ਸੀ, ਦੋ ਵੱਡੇ ਚਿਹਰੇ ਜਿਨ੍ਹਾਂ ਦੇ ਵਿੱਚ ਚੌਧਰੀ ਪਰਿਵਾਰ ਦੇ ਵਿੱਚੋਂ santokh singh chaudhary ਸੰਸਦ ਮੈਂਬਰ ਜੋ ਰਹੇ ਨੇ, ਉਹਨਾਂ ਦੀ ਪਤਨੀ karamjit kaur chaudhary ਦੇ ਵੱਲੋਂ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਗਿਆ ਹੈ। ਤੇ ਨਾਲ ਹੀ ਨਾਲ ਜੇਕਰ ਗੱਲ ਕਰੀਏ ਡਾਕਟਰ ਤੇਜਿੰਦਰ ਸਿੰਘ ਬਿੱਟੂ ਜਲੰਧਰ ਨਾਲ ਸੰਬੰਧਿਤ, ਉਹਨਾਂ ਦੇ ਵੱਲੋਂ ਵੀ ਪਾਰਟੀ ਨੂੰ ਅਲਵਿਦਾ ਆਖ ਕੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜ ਲਿਆ। ਇਸ ਵੇਲੇ ਦੀ ਬਹੁਤ ਵੱਡੀ ਤੇ ਅਹਿਮ ਖਬਰ, ਜਲੰਧਰ ਸੀਟ ਦੇ ਉੱਪਰ ਕਾਂਗਰਸ ਨੂੰ ਦੋਹਰਾ ਝਟਕਾ ਲੱਗਿਆ ਹੈ। ਕਾਂਗਰਸ ਲਈ ਵੱਡੀਆਂ ਮੁਸੀਬਤਾਂ ਖੜੀਆਂ ਹੋਈਆਂ ਨੇ, ਕਿਉਂਕਿ ਉੱਥੋਂ ਦੇ ਦੋ ਵੱਡੇ ਲੀਡਰਾਂ ਦੇ ਵਜੋਂ ਅੱਜ ਪਾਰਟੀ ਨੂੰ ਅਲਵਿਦਾ ਆਖ ਦਿੱਤਾ ਗਿਆ ਹੈ। ਦੱਸ ਦਈਏ ਕਿ ਜਲੰਧਰ ਲੋਕ ਸਭਾ ਚੋਣ ਦੇ ਉੱਪਰ ਚੋਣਾਂ ਦੇ ਵਿੱਚ charanjit singh channi ਨੂੰ ਪਾਰਟੀ ਦਾ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਲਗਾਤਾਰ ਚੌਧਰੀ ਪਰਿਵਾਰ ਆਪਣੀ ਨਾਰਾਜ਼ਗੀ ਜ਼ਾਹਰ ਕਰਦਾ ਆ ਰਿਹਾ ਸੀ, ਜਿਸ ਨੂੰ ਲੈ ਕੇ ਇਸ ਨਾਰਾਜ਼ਗੀ ਨੂੰ ਖਤਮ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਵੀ ਜਾਰੀ ਸੀ। congress high command ਦੇ ਨਾਲ ਉਹਨਾਂ ਦੀ ਮੀਟਿੰਗਾਂ ਵੀ ਹੋਈਆਂ ਸੀ, ਲੇਕਿਨ ਸਭ ਕੁਝ ਠੀਕ ਨਹੀਂ ਹੋਇਆ ਤੇ ਅੱਜ ਵੱਡਾ ਝਟਕਾ ਚੌਧਰੀ ਪਰਿਵਾਰ ਦੇ ਵੱਲੋਂ ਕਾਂਗਰਸ ਨੂੰ ਦਿੱਤਾ ਗਿਆ, ਜਦੋਂ ਕਿ ਉਹਨਾਂ ਦੇ ਵੱਲੋਂ karamjit kaur chaudhary, ਜਿਹੜੇ ਕਿ santokh singh chaudhary ਦੇ ਪਤਨੀ ਨੇ ਅਤੇ 2023 ਦੀਆਂ ਵਿਧਾਨ ਸਭਾ, ਮਾਫ ਕਰਨਾ, 2023 ਦੀ ਬਾਈ ਇਲੈਕਸ਼ਨ ਦੇ ਵਿੱਚ, ਜਿਮਨੀ ਚੋਣ ਦੇ ਵਿੱਚ ਜਦੋਂ ਸੰਤੋਖ ਚੌਧਰੀ ਦਾ ਨਿਧਨ ਹੋਇਆ ਸੀ, ਉਹਨਾਂ ਦੀ ਮੌਤ ਹੋਈ ਸੀ, ਉਸ ਤੋਂ ਬਾਅਦ ਜਿਮਨੀ ਚੋਣ ਦੇ ਵਿੱਚ ਕਾਂਗਰਸ ਦੇ ਵੱਲੋਂ ਉਹਨਾਂ ਦੀ ਧਰਮ ਪਤਨੀ karamjit kaur chaudhary ਨੂੰ ਇਲੈਕਸ਼ਨ ਦੇ ਵਿੱਚ ਉਤਾਰਿਆ ਗਿਆ ਸੀ, ਜਿਮਨੀ ਚੋਣ ਦੇ ਵਿੱਚ ਉਤਾਰਿਆ ਗਿਆ ਸੀ, ਜਿੱਥੇ ਉਹਨਾਂ ਦੀ ਸਿੱਧੀ ਟੱਕਰ ਪਾਰਟੀ ਨੂੰ ਛੱਡ ਕੇ Aam Aadmi Party ਸ਼ਾਮਿਲ ਹੋਏ ਸੁਸ਼ੀਲ ਕੁਮਾਰ ਰਿੰਕੂ ਦੇ ਨਾਲ ਹੋਈ ਸੀ, ਜਿੱਥੇ ਕਿ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਇਸ ਜਿਮਨੀ ਚੋਣ ਦੇ ਵਿੱਚ ਜਿੱਤ ਹਾਸਲ ਕੀਤੀ ਗਈ ਸੀ। ਸੋ ਇੱਕ ਵਾਰ ਫਿਰ ਤੋਂ ਪਾਰਟੀ ਹੁਣ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਵੱਡੀ ਦਾਅਵੇਦਾਰੀ ਦਿਖਾਉਂਦੀ ਨਜ਼ਰ ਆ ਰਹੀ ਸੀ, ਲੇਕਿਨ ਪਾਰਟੀ ਦੇ ਵੱਲੋਂ charanjit singh channi ਨੂੰ ਇੱਥੋਂ ਉਮੀਦਵਾਰ ਐਲਾਨਿਆ ਗਿਆ, ਜਿਸ ਤੋਂ ਬਾਅਦ ਲਗਾਤਾਰ ਨਾਰਾਜ਼ਗੀ ਚੌਧਰੀ ਪਰਿਵਾਰ ਦੀ ਵੱਧਦੀ ਗਈ ਅਤੇ ਅੱਜ karamjit kaur chaudhary ਦੇ ਵੱਲੋਂ ਪਾਰਟੀ ਤੋਂ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰ ਲਿਆ ਗਿਆ। ਦੱਸ ਦਈਏ ਕਿ ਉਹਨਾਂ ਦੇ ਬੇਟੇ ਬਿਕਰਮਜੀਤ ਚੌਧਰੀ ਵੀ ਕਾਂਗਰਸ ਦੇ ਐਮਐਲਏ ਨੇ ਤੇ ਚਰਚਾਵਾਂ ਇਹ ਵੀ ਸ਼ੁਰੂ ਹੋ ਚੁੱਕੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪਾਰਟੀ ਨੂੰ ਅਲਵਿਦਾ ਆਖ ਸਕਦੇ ਨੇ। ਭਾਵੇਂ ਕਿ ਅਜੇ ਤੱਕ ਉਹਨਾਂ ਦੇ ਵੱਲੋਂ ਇਸ ਤਰ੍ਹਾਂ ਦਾ ਕੋਈ ਵੀ ਐਲਾਨ ਨਹੀਂ ਕੀਤਾ ਗਿਆ, ਪਾਰਟੀ ਦੇ ਨਾਲ ਬਣੇ ਹੋਏ ਨੇ, ਪਾਰਟੀ ਦੇ ਐਮਐਲਏ ਨੇ, ਲੇਕਿਨ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਬਿਕਰਮਜੀਤ ਚੌਧਰੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਜੇ ਦੂਸਰੇ ਵੱਡੇ ਚਿਹਰੇ ਦੀ ਗੱਲ ਕਰੀਏ, ਉਹ ਵੀ ਜਲੰਧਰ ਸੈਂਟਰ ਤੋਂ 2007 ਦੇ ਵਿੱਚ ਚੋਣ ਲੜ ਚੁੱਕੇ ਸੀ। ਗੱਲ ਡਾਕਟਰ ਤਜਿੰਦਰ ਸਿੰਘ ਬਿੱਟੂ ਦੀ ਕਰ ਰਹੇ ਹਾਂ, ਜਿਹੜੇ ਕਿ ਸਹਿ ਇੰਚਾਰਜ ਸੀਗੇ ਹਿਮਾਚਲ ਪ੍ਰਦੇਸ਼ ਦੇ ਵਿੱਚ। ਉਹਨਾਂ ਦੇ ਵੱਲੋਂ ਆਪਣੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਗਿਆ ਤੇ ਨਾਲ ਹੀ ਨਾਲ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਗਈ ਹੈ। ਦੱਸ ਦਈਏ ਕਿ ਉਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਮੈਂਬਰ ਵੀ ਰਹਿ ਚੁੱਕੇ ਨੇ। ਸੋ ਵੱਡਾ ਨਾਮ ਨੇ, ਭਾਵੇਂ ਕਿ 2017 ਦੇ ਵਿੱਚ ਫਿਰ ਤੋਂ ਐਕਟਿਵ ਹੋਏ ਸੀ, ਲੰਮੇ ਟਾਈਮ ਤੋਂ ਬਾਅਦ ਉਹ ਪਾਰਟੀ ਦੇ ਵਿੱਚ ਫਿਰ ਤੋਂ ਐਕਟਿਵ ਹੋਏ ਸੀ ਤੇ ਹੁਣ ਪਾਰਟੀ ਦੇ ਵੱਲੋਂ ਵੱਡੀ ਜ਼ਿੰਮੇਵਾਰੀ ਦਿੰਦੇ ਹੋਏ ਉਹਨਾਂ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਸਹਿ ਇੰਚਾਰਜ ਵੀ ਨਿਯੁਕਤ ਕੀਤਾ ਹੋਇਆ ਸੀ, ਲੇਕਿਨ ਉਹਨਾਂ ਨੂੰ ਪਾਰਟੀ ਛੱਡੀ ਗਈ ਹੈ ਤੇ ਪਾਰਟੀ ਨੂੰ ਝਟਕਾ ਦਿੰਦੇ ਹੋਏ ਜਲੰਧਰ ਸੈਂਟਰ ਦੀ ਜੇਕਰ ਗੱਲ ਕਰੀਏ, 2007 ਦੇ ਵਿੱਚ ਉਹ ਪਾਰਟੀ ਦੇ ਵੱਲੋਂ ਵਿਧਾਨ ਸਭਾ ਦੀ ਚੋਣ ਵੀ ਲੜ ਚੁੱਕੇ ਨੇ। ਸੋ ਵੱਡਾ ਝਟਕਾ ਜਲੰਧਰ ਦੇ ਵਿੱਚ। ਇਹ ਉਹ ਵੱਡੇ ਚਿਹਰੇ ਨੇ ਜਿਹੜੇ ਜਲੰਧਰ ਏਰੀਏ ਦੇ ਵਿੱਚ ਜਾਂ ਫਿਰ ਦੁਆਬੇ ਦੀ ਗੱਲ ਕਰੀਏ ਵੱਡਾ ਪ੍ਰਭਾਵ ਰੱਖਦੇ ਨੇ, ਵੱਡਾ ਵੋਟ ਬੈਂਕ ਇਹਨਾਂ ਦੇ ਨਾਲ ਜੁੜਿਆ ਹੋਇਆ ਸੀ। ਗੱਲ ਚੌਧਰੀ ਪਰਿਵਾਰ ਦੀ ਕਰੀਏ ਜਾਂ ਫਿਰ ਡਾਕਟਰ ਤਜਿੰਦਰ ਸਿੰਘ ਬਿੱਟੂ ਦੀ ਗੱਲ ਕਰੀਏ, ਵੱਡਾ ਵੋਟ ਬੈਂਕ ਲੈ ਕੇ ਦੂਸਰੀ ਪਾਰਟੀ ਦੇ ਵਿੱਚ ਭਾਵੇਂ ਉਹ ਸ਼ਾਮਿਲ ਹੋ ਚੁੱਕੇ ਨੇ, ਲੇਕਿਨ ਵੱਡਾ ਖਤਰਾ ਪਾਰਟੀ ਦੇ ਉੱਪਰ, ਪਾਰਟੀ ਦੇ ਵੋਟ ਬੈਂਕ ਦੇ ਉੱਪਰ ਵੱਡਾ ਖੋਰਾ ਇਹ ਦੋ ਪਰਿਵਾਰ ਲਗਾ ਸਕਦੇ ਨੇ, ਉਹ ਦੋ ਚਿਹਰੇ ਲਗਾ ਸਕਦੇ ਨੇ। ਜੇਕਰ ਗੱਲ ਕਰੀਏ ਕਾਂਗਰਸ ਦੇ ਵਿੱਚੋਂ ਜਾਣ ਵਾਲੇ ਲੀਡਰਾਂ ਦੀ, ਵੱਡੇ ਲੀਡਰਾਂ ਦੀ, ਕਿਉਂਕਿ ਜਦੋਂ ਤੋਂ ਚੋਣਾਂ ਦਾ ਮਾਹੌਲ ਬਣਿਆ ਵੱਡੇ ਵੱਡੇ ਝਟਕੇ ਹਰ ਰੋਜ਼ ਕਾਂਗਰਸ ਪਾਰਟੀ ਨੂੰ ਲੱਗਦੇ ਨਜ਼ਰ ਆ ਰਹੇ ਨੇ। ਇਸ ਤੋਂ ਪਹਿਲਾਂ ਦੋ ਸਿਟਿੰਗ ਐਮਪੀ ਰਵਨੀਤ ਸਿੰਘ ਬਿੱਟੂ ਲੁਧਿਆਣਾ ਤੋਂ ਤੇ ਪਟਿਆਲਾ ਤੋਂ ਪਰਨੀਤ ਕੌਰ, ਜਿਹੜੇ ਕਿ ਸਿਟਿੰਗ ਐਮਪੀ ਨੇ ਪਾਰਟੀ ਦੇ, ਉਹਨਾਂ ਦੇ ਵੱਲੋਂ ਹੀ ਪਾਰਟੀ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਸ਼ਮੂਲੀਅਤ ਕੀਤੀ ਗਈ ਸੀ। ਬੀਜੇਪੀ ਨੇ ਵੀ ਉਹਨਾਂ ਨੂੰ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਸੋ ਵੱਡਾ ਝਟਕਾ ਲਗਾਤਾਰ ਕਾਂਗਰਸ ਦੇ ਵਿੱਚ ਵੱਡਾ ਖੋਰਾ ਲੱਗਦਾ ਹੋਇਆ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਗੱਲ ਕਰੀਏ ਰਾਜਕੁਮਾਰ ਚੱਬੇਵਾਲ, ਜਿਹੜੇ ਕਿ ਐਮਐਲਏ ਸੀਗੇ, ਉਹਨਾਂ ਦੇ ਵੱਲੋਂ ਵੀ ਪਾਰਟੀ ਚੇਂਜ ਕੀਤੀ ਗਈ ਸੀ, Aam Aadmi Party ਦੇ ਵਿੱਚ ਚਲੇ ਗਏ ਸੀ, ਜਿੱਥੋਂ ਉਹਨਾਂ ਨੂੰ ਵੀ ਹੁਣ ਹੁਸ਼ਿਆਰਪੁਰ ਸੀਟ ਤੋਂ ਉਮੀਦਵਾਰ ਐਲਾਨ ਦਿੱਤਾ। ਲਗਾਤਾਰ ਪਾਰਟੀ ਖੋਰੇ ਦੇ ਵੱਲ ਵੱਧਦੀ ਹੋਈ, ਵੱਡਾ ਖੋਰਾ ਪਾਰਟੀ ਨੂੰ ਲੱਗਦਾ ਹੋਇਆ ਨਜ਼ਰ ਆ ਰਿਹਾ ਹੈ। ਜੇਕਰ ਅੱਜ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੱਡਾ ਝਟਕਾ, charanjit singh channi ਨੂੰ ਉਮੀਦਵਾਰ ਐਲਾਨਣ ਤੋਂ ਬਾਅਦ, ਪਾਰਟੀ ਦੇ ਵੱਲੋਂ charanjit singh channi ਨੂੰ ਉਮੀਦਵਾਰ ਐਲਾਨਣ ਤੋਂ ਬਾਅਦ ਪਾਰਟੀ ਦੇ ਨਾਲ ਨਾਰਾਜ਼ ਚੱਲ ਰਿਹਾ ਚੌਧਰੀ ਪਰਿਵਾਰ ਅੱਜ ਵੱਡਾ ਝਟਕਾ ਪਾਰਟੀ ਨੂੰ ਦਿੰਦੇ ਹੋਏ BJP ਦੇ ਵਿੱਚ ਸ਼ਾਮਲ ਹੋਇਆ। karamjit kaur chaudhary, ਭਾਵੇਂ ਕਿ ਅਜੇ ਬਿਕਰਮਜੀਤ ਚੌਧਰੀ ਪਾਰਟੀ ਦੇ ਨਾਲ, ਕਾਂਗਰਸ ਦੇ ਨਾਲ ਬਣੇ ਹੋਏ ਨੇ, ਕਾਂਗਰਸ ਦੇ MLA ਨੇ, ਲੇਕਿਨ ਸੂਤਰਾਂ ਦੇ ਹਵਾਲੇ ਤੋਂ ਖਬਰ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਪਾਰਟੀ ਨੂੰ ਅਲਵਿਦਾ ਆਖ ਸਕਦੇ ਨੇ। ਸੋ ਦੱਸ ਦਈਏ ਕਿ ਜਲੰਧਰ ਦੇ ਵਿੱਚ ਹੁਣ ਚੋਣ ਮੁਸ਼ਕਲ ਬਣਦੀ ਹੋਈ ਨਜ਼ਰ ਆ ਰਹੀ ਹੈ charanjit singh channi ਦੇ ਲਈ, ਪਾਰਟੀ ਦੇ ਲਈ, ਕਿਉਂਕਿ ਵੱਡਾ ਖੋਰਾ, ਦੁਆਬੇ ਦੀ ਗੱਲ ਕਰੀਏ, ਦੁਆਬੇ ਦੇ ਵਿੱਚ ਵੱਡਾ ਖੋਰਾ ਪਾਰਟੀ ਨੂੰ ਲੱਗਿਆ। ਗੱਲ ਲੁਧਿਆਣਾ ਦੀ ਕਰੀਏ, ਸਿਟਿੰਗ MP party ਦਾ ਸਾਥ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਗਏ ਨੇ, ਰਵਨੀਤ ਬਿੱਟੂ ਦੀ ਗੱਲ ਕਰੀਏ। ਤੇ ਦੂਸਰੇ ਪਾਸੇ ਹੁਣ ਜਲੰਧਰ ਦੇ ਵਿੱਚ ਵੱਡੀ ਮੁਸ਼ਕਲ ਪਾਰਟੀ ਦੇ ਲਈ ਬਣਦੀ ਹੋਈ, ਜਦੋਂ ਤੋਂ ਹੀ ਪਾਰਟੀ ਦੇ ਵੱਲੋਂ ਆਪਣਾ ਕੈਂਡੀਡੇਟ charanjit singh channi ਨੂੰ ਐਲਾਨਿਆ ਗਿਆ ਸੀ, ਉਦੋਂ ਤੋਂ ਹੀ ਨਾਰਾਜ਼ਗੀ ਚੱਲਦੀ ਆ ਰਹੀ ਸੀ। ਨਾਰਾਜ਼ਗੀ ਨੂੰ ਖਤਮ ਕਰਨ ਦੇ ਲਈ congress high command ਦੇ ਵੱਲੋਂ ਵੀ ਵੱਡੇ ਉਪਰਾਲੇ ਕੀਤੇ ਜਾ ਰਹੇ ਸੀ, ਲਗਾਤਾਰ ਰਾਬਤਾ ਬਣਾਇਆ ਹੋਇਆ ਸੀ ਚੌਧਰੀ ਪਰਿਵਾਰ ਦੇ ਨਾਲ, ਲੇਕਿਨ ਅੱਜ ਆਖਰ ਚੌਧਰੀ ਪਰਿਵਾਰ ਦਾ ਸਬਰਾਂ ਦਾ ਬੰਨ ਟੁੱਟਿਆ ਅਤੇ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਨੂੰ ਅਲਵਿਦਾ ਆਖ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਮੂਲੀਅਤ, karamjit kaur chaudhary ਦੇ ਵੱਲੋਂ ਸ਼ਮੂਲੀਅਤ ਕੀਤੀ ਗਈ ਹੈ। ਲੇਕਿਨ ਇੱਕ ਵਾਰ ਫਿਰ ਤੋਂ ਸਾਡੇ ਦਰਸ਼ਕਾਂ ਨੂੰ ਦੱਸ ਦਈਏ ਕਿ ਬਿਕਰਮਜੀਤ ਚੌਧਰੀ, ਜਿਹੜੇ ਕਿ karamjit kaur chaudhary ਅਤੇ santokh chaudhary ਸੰਸਦ ਮੈਂਬਰ ਸੀ ਕਾਂਗਰਸ ਦੇ, ਪਿੱਛੇ ਜੇ ਉਹਨਾਂ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਜਿਮਨੀ ਚੋਣ ਵੀ ਲੜੀ ਗਈ ਸੀ ਚੌਧਰੀ ਪਰਿਵਾਰ ਦੇ ਵੱਲੋਂ, ਲੇਕਿਨ ਹਾਰ ਨਸੀਬ ਹੋਈ ਸੀ। ਉਹ ਚੌਧਰੀ ਪਰਿਵਾਰ ਸੰਸਦ ਮੈਂਬਰ santokh chaudhary ਦੀ ਪਤਨੀ karamjit kaur chaudhary ਦੇ ਵੱਲੋਂ ਪਾਰਟੀ ਛੱਡ ਦਿੱਤੀ ਗਈ ਹੈ, ਕਾਂਗਰਸ ਨੂੰ ਅਲਵਿਦਾ ਆਖ ਦਿੱਤਾ ਗਿਆ ਹੈ। ਨਾਰਾਜ਼ਗੀ ਲਗਾਤਾਰ ਬਣੀ ਰਹੀ, ਭਾਵੇਂ ਕਿ ਉਪਰਾਲੇ ਵੱਡੇ ਪਾਰਟੀ ਦੇ ਵੱਲੋਂ ਕੀਤੇ ਗਏ ਸੀ, ਲੇਕਿਨ ਹੁਣ ਪਾਰਟੀ ਨੂੰ ਅਲਵਿਦਾ ਆਖ ਚੁੱਕੇ ਨੇ। ਤੇ ਦੂਸਰੇ ਚਿਹਰੇ ਦੀ ਗੱਲ ਕਰੀਏ, ਡਾਕਟਰ ਤੇਜਿੰਦਰਪਾਲ ਬਿੱਟੂ, ਜਿਹੜੇ ਕਿ ਦੱਸ ਦਈਏ ਕਿ ਜਿੱਥੇ 2007 ਦੀ ਉਹਨਾਂ ਵੱਲੋਂ ਇਲੈਕਸ਼ਨ ਲੜੀ ਗਈ ਸੀ, ਉੱਥੇ ਹੀ ਉਹ ਜਲੰਧਰ ਤੋਂ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ ਸੀ, ਪਨਸਪ ਦੇ ਚੇਅਰਮੈਨ ਵੀ ਰਹੇ ਸੀ, ਤੇ ਹੁਣ ਜੇਕਰ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਸਹਿ ਇੰਚਾਰਜ ਹਿਮਾਚਲ ਪ੍ਰਦੇਸ਼ ਦੇ ਸੀ। ਉਹਨਾਂ ਵੱਲੋਂ ਵੀ ਆਪਣੇ ਅਹੁਦਿਆਂ ਦੇ ਉੱਪਰੋਂ ਅਸਤੀਫਾ ਦਿੰਦੇ ਹੋਏ, ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦੇ ਹੋਏ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਗਿਆ। ਜਿਸ ਤੋਂ ਬਾਅਦ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਏਰੀਆ ਦੀ ਗੱਲ ਕਰੀਏ, ਦੁਆਬੇ ਦੀ ਗੱਲ ਕਰੀਏ, ਕਾਂਗਰਸ ਦੇ ਲਈ ਇੱਕ ਵੱਡਾ ਝਟਕਾ, ਚੋਣ ਮੁਹਿੰਮ ਨੂੰ ਇੱਕ ਵੱਡਾ ਝਟਕਾ, charanjit singh channi ਦੀ ਮੁਹਿੰਮ ਨੂੰ ਇੱਕ ਵੱਡਾ ਝਟਕਾ ਲੱਗਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੇਕਰ ਇਹਨਾਂ ਦੋ ਵੱਡੇ ਚਿਹਰਿਆਂ ਦੀ ਗੱਲ ਕਰੀਏ ਤਾਂ ਵੱਡੇ ਚਿਹਰੇ, ਇਹ ਦੋ ਵੱਡੇ ਚਿਹਰੇ ਸੀ ਜਿਹੜੇ ਕਿ ਦੁਆਬੇ ਦੇ ਵਿੱਚ ਚੰਗਾ ਪ੍ਰਭਾਵ ਰੱਖਦੇ ਸੀ। ਸੋ ਕਾਂਗਰਸ ਦੇ ਲਈ ਲਗਾਤਾਰ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ।
ਇੱਕ ਇੱਕ ਕਰਕੇ ਪੰਜਾਬ ਕਾਂਗਰਸ ਦੇ ਵੱਡੇ ਚਿਹਰੇ ਪਾਰਟੀ ਨੂੰ ਛੱਡਦੇ ਜਾ ਰਹੇ ਨੇ। ਇਸ ਤੋਂ ਪਹਿਲਾਂ ਦੀ ਜੇਕਰ ਗੱਲ ਕਰੀਏ ਤਾਂ ਦੋ ਸਿਟਿੰਗ ਐਮਪੀ ਰਵਨੀਤ ਬਿੱਟੂ ਤੇ ਨਾਲ ਹੀ ਪਰਨੀਤ ਕੌਰ ਜੀ, ਜੋ ਕਿ ਕਾਂਗਰਸ ਦੇ ਪਟਿਆਲਾ ਤੋਂ ਐਮਐਲਏ ਨੇ, ਉਹ ਵੀ ਪਾਰਟੀ ਨੂੰ ਅਲਵਿਦਾ ਆਖ ਚੁੱਕੇ ਨੇ। ਤੇ ਨਾਲ ਹੀ ਨਾਲ ਦੱਸ ਦਈਏ ਕਿ ਰਾਜਕੁਮਾਰ ਚੱਬੇਵਾਲ ਜਿਹੜੇ ਐਮਐਲਏ ਸੀ, ਉਹ ਵੀ ਪਾਰਟੀ ਨੂੰ ਛੱਡ ਕੇ ਭਾਰਤੀ ਜਨਤਾ, ਮਾਫ ਕਰਨਾ, Aam Aadmi Party ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ। ਦੁਆਬੇ ਦੇ ਵਿੱਚ ਖਿੰਡਦੀ ਪੁੰਡਦੀ ਨਜ਼ਰ ਆ ਰਹੀ ਹੈ ਪੰਜਾਬ ਕਾਂਗਰਸ। ਆਉਣ ਵਾਲੇ ਦਿਨਾਂ ਦੇ ਵਿੱਚ ਰਾਜਾ ਵੜਿੰਗ ਜਾਂ ਫਿਰ ਹਾਈ ਕਮਾਨ ਦੇ ਵੱਲੋਂ ਕਿਸ ਤਰ੍ਹਾਂ ਦੇ ਫੈਸਲੇ ਲਏ ਜਾਣਗੇ ਇਸ ਖੋਰੇ ਨੂੰ ਰੋਕਣ ਦੇ ਲਈ, ਜਾਣਨ ਦੇ ਲਈ ਤੁਸੀਂ ਬਣੇ ਰਹੋ Rozana Lok Naad TV ਦੇ ਨਾਲ।